ਸਾਰੀ ਖੇਡ ਹੀ ਪ੍ਰੇਮ ਦੀ ਹੈ, ਪ੍ਰੇਮ ਦੀ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪ੍ਰੇਮ ਦੀ ਖੇਡ ਹੈ ਸਾਰੀ, ਪ੍ਰੇਮ ਦੀ। ਸੁਣਿਓ, ਜਿੱਦਾਂ ਖੇਤ ਦੇ ਵਿੱਚ ਬੀਜ ਪਾਇਆ ਜਾਵੇ, ਜੇ ਬੀਜ ਦੇ ਵਿੱਚ ਤਾਕਤ ਹੋਏਗੀ, ਬੀਜ ਦੇ ਵਿੱਚ ਸਮਰੱਥਾ ਹੋਏਗੀ, ਭਾਵੇਂ ਉਹ ਪੁੱਠਾ ਪਿਆ, ਭਾਵੇਂ ਉਹ ਸਿੱਧਾ ਪਿਆ, ਪਿਆਰਿਓ, ਉਹਨੇ ਉੱਗ ਹੀ ਪੈਣਾ। ਹਾਂਜੀ, ਜੇ ਬੀਜ ਸਹੀ ਹੈ ਨਾ, ਬੀਜ ਦੇ ਵਿੱਚ ਤਾਕਤ ਹੋਏਗੀ, ਬੀਜ ਦੇ ਵਿੱਚ ਸਮਰੱਥਾ ਹੋਏਗੀ, ਖੇਤ ਦੇ ਵਿੱਚ ਜਿਹੜਾ ਬੀਜ ਪਾਇਆ ਤੂੰ, ਭਾਵੇਂ ਉਹ ਪੁੱਠਾ ਪਾਇਆ, ਭਾਵੇਂ ਉਹ ਸਿੱਧਾ ਪਾਇਆ, ਉਹਨੇ ਇੱਕ ਦਿਨ ਉੱਗ ਹੀ ਪੈਣਾ। ਇਸੇ ਤਰ੍ਹਾਂ ਪਿਆਰਿਆ, ਤੂੰ ਪ੍ਰੇਮ ਦੇ ਨਾਲ ਬਾਣੀ ਪੜ੍ਹੀ ਜਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਇਸੇ ਤਰ੍ਹਾਂ ਤੂੰ ਪ੍ਰੇਮ